ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਸਰ ਅਸੀਂ ਪੋਹ ਦੇ ਮਹੀਨੇ ਦਾ ਇਤਿਹਾਸ ਵਿਚਾਰਦੇ ਹਾਂ, ਪਰ ਅਸੀਂ ਕਦੇ ਇਹ ਨਹੀਂ ਵਿਚਾਰਦੇ ਕਿ ਗੁਰੂ ਸਾਹਿਬ ਨੇ ਜਦੋਂ ਅਨੰਦਪੁਰ ਸਾਹਿਬ ਛੱਡਿਆ ਤਾਂ ਪਿੱਛੋਂ ਅਨੰਦਪੁਰ ਸਾਹਿਬ ਕੀ ਹੋਇਆ। ਅਨੰਦਪੁਰ ਸਾਹਿਬ ਦੀ ਸੇਵਾ ਸੰਭਾਲ, ਗੁਰਸਥਾਨਾਂ ਦੀ ਸੇਵਾ ਸੰਭਾਲ ਗੁਰੂ ਸਾਹਿਬ ਕਿਸ ਗੁਰਸਿੱਖ ਨੂੰ ਸੌਂਪ ਗਏ? ਇਸੇ ਗੱਲ ਤੇ ਅਸੀਂ ਅੱਜ ਵਿਚਾਰ ਚਰਚਾ ਕਰਾਂਗੇ ਕਿ ਅਨੰਦਪੁਰ ਸਾਹਿਬ ਦਾ ਉਸ ਤੋਂ ਬਾਅਦ ਕੀ ਹੋਇਆ, ਕਿਸ ਨੇ ਗੁਰਸਥਾਨਾਂ ਦੀ ਸੇਵਾ ਸੰਭਾਲ ਕੀਤੀ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਅਨੰਦਪੁਰ ਸਾਹਿਬ ਛੱਡਦੇ ਨੇ 1705 ਦੇ ਵਿੱਚ। 1705 ਦੇ ਵਿੱਚ ਜਦੋਂ ਅਨੰਦਪੁਰ ਸਾਹਿਬ ਛੱਡਦੇ ਆ, ਉਹ ਅਨੰਦਪੁਰ ਸਾਹਿਬ ਨੂੰ ਲਵਾਰਸ ਨਹੀਂ ਛੱਡਦੇ। ਅਨੰਦਪੁਰ ਸਾਹਿਬ ਦੇ ਗੁਰਸਥਾਨਾਂ ਦੀ, ਗੁਰਦੁਆਰਾ ਸੀਸਗੰਜ ਸਾਹਿਬ ਦੀ, ਇਹਨਾਂ ਸਥਾਨਾਂ ਦੀ ਸੇਵਾ ਸੰਭਾਲ ਉਹ ਇੱਕ ਗੁਰਸਿੱਖ ਨੂੰ ਸੌਂਪ ਕੇ ਜਾਂਦੇ ਨੇ ਤੇ ਉਹ ਗੁਰਸਿੱਖ ਆਪਣੀ ਰਹਿੰਦੀ ਉਮਰ ਤੱਕ ਇਹ ਸੇਵਾ ਪੂਰੀ ਤਨਦੇਹੀ ਨਾਲ ਨਿਭਾਉਂਦੇ ਨੇ। ਇਹਨਾਂ ਗੁਰਸਿੱਖਾਂ ਦਾ ਨਾਮ ਹੁੰਦਾ ਹੈ ਭਾਈ ਗੁਰਬਖਸ਼ ਸਿੰਘ ਜੀ ਉਦਾਸੀ। ਭਾਈ ਗੁਰਬਖਸ਼ ਸਿੰਘ ਜੀ ਉਦਾਸੀ ਉਦਾਸੀ ਸਾਧੂ ਸਨ, ਜਿਹੜੇ ਕਿ ਉਦਾਸੀ ਭੇਖ ਦੇ ਵਿੱਚ ਹੀ ਰਹਿੰਦੇ ਸਨ, ਸਾਧੂ ਬਿਰਤੀ ਸਨ। ਜਦੋਂ ਗੁਰੂ ਸਾਹਿਬ ਅਨੰਦਪੁਰ ਸਾਹਿਬ ਛੱਡ ਗਏ ਤਾਂ ਮੁਗਲਾਂ ਤੇ ਪਹਾੜੀ ਰਾਜਿਆਂ ਨੇ ਲੁੱਟ ਮਾਰ ਦੀ ਨੀਅਤ ਨਾਲ ਕਿਲ੍ਹਿਆਂ ਤੇ ਸ਼ਹਿਰ ਤੇ ਹੱਲਾ ਕਰ ਦਿੱਤਾ। ਉਹਨਾਂ ਨੇ ਧਨ ਦੌਲਤ ਦੀ ਚਾਹਤ ਦੇ ਵਿੱਚ ਕਿਲ੍ਹਿਆਂ ਤੇ ਹੱਲਾ ਕੀਤਾ, ਪਰ ਜਦੋਂ ਉਹਨਾਂ ਨੂੰ ਕੁਝ ਨਾ ਲੱਭਾ ਤਾਂ ਉਹ ਗੁੱਸੇ ਵਿੱਚ ਆ ਗਏ, ਕਿਉਂਕਿ ਗੁਰੂ ਸਾਹਿਬ ਧਨ ਦੌਲਤ ਹੋਰ ਸਭ ਕੁਝ ਤਾਂ ਸਿੱਖਾਂ ਵਿੱਚ ਹੀ ਵੰਡ ਗਏ ਸਨ ਅਤੇ ਬਾਕੀ ਉਹ ਖਜ਼ਾਨਾ ਦਰਿਆ ਦੇ ਵਿੱਚ ਰੁੜ੍ਹਾ ਗਏ ਸਨ। ਜਦੋਂ ਉਹਨਾਂ ਨੂੰ ਕੁਝ ਨਾ ਮਿਲਿਆ ਤਾਂ ਉਹ ਗੁੱਸੇ ਵਿੱਚ ਆ ਗਏ ਤੇ ਉਹਨਾਂ ਨੇ ਅਨੰਦਪੁਰ ਸਾਹਿਬ ਦੇ ਕਿਲ੍ਹਿਆਂ ਦੀ ਲੁੱਟ ਮਾਰ ਤਾਂ ਕਰਨੀ ਹੀ ਸੀ, ਉਹਨਾਂ ਦੀ ਤੋੜ ਭੰਨ ਵੀ ਕੀਤੀ, ਉਹਨਾਂ ਨੂੰ ਅੱਗ ਤੱਕ ਲਗਾ ਦਿੱਤੀ ਗਈ। ਭਾਈ ਗੁਰਬਖਸ਼ ਸਿੰਘ ਉਦਾਸੀ ਸਾਧੂ ਨੂੰ ਉਹਨਾਂ ਕੁਝ ਨਾ ਕਿਹਾ, ਕਿਉਂਕਿ ਉਹ ਉਦਾਸੀ ਭੇਖ ਦੇ ਵਿੱਚ ਸਾਧ ਬਿਰਤੀ ਦੇ ਸਨ। ਉਹ ਆਖਦੇ ਸਨ ਕਿ ਸ਼ਸਤਰਧਾਰੀ ਸਿੰਘ ਨਿਹੰਗ ਸਿੰਘ ਹੀ ਸਾਡੇ ਦੁਸ਼ਮਣ ਹਨ। ਇਹ ਮੁਗਲਾਂ ਤੇ ਪਹਾੜੀ ਰਾਜਿਆਂ ਦਾ ਕਹਿਣਾ ਸੀ। ਜਦੋਂ ਮੁਗਲ ਤੇ ਪਹਾੜੀ ਰਾਜੇ ਗੁਰਦੁਆਰਾ ਸੀਸਗੰਜ ਸਾਹਿਬ ਹੱਲੇ ਲਈ ਗਏ ਤਾਂ ਭਾਈ ਗੁਰਬਖਸ਼ ਸਿੰਘ ਉਦਾਸੀ ਜੀ ਨੇ ਕਿਹਾ ਕਿ ਇਹ ਤਾਂ ਭਾਈ ਧਾਰਮਿਕ ਸ਼ਰਧਾ ਦਾ ਕੇਂਦਰ ਹੈ, ਇਹ ਕੋਈ ਰਾਜਨੀਤਿਕ ਜਾਂ ਫੌਜੀ ਸ਼ਕਤੀ ਦਾ ਕੇਂਦਰ ਨਹੀਂ, ਇਸ ਲਈ ਇਸ ਸਥਾਨ ਨੂੰ ਇਸੇ ਤਰ੍ਹਾਂ ਕਾਇਮ ਰਹਿਣ ਦਿਓ। ਤੇ ਭਾਈ ਗੁਰਬਖਸ਼ ਸਿੰਘ ਉਦਾਸੀ ਨੇ ਗੁਰਦੁਆਰਾ ਸੀਸਗੰਜ ਸਾਹਿਬ ਜਿਵੇਂ ਦਾ ਤਿਵੇਂ ਉਵੇਂ ਹੀ ਉਸ ਨੂੰ ਬਚਾ ਲਿਆ।
ਪਰ ਉਸ ਤੋਂ ਪਿੱਛੋਂ ਮੁਗਲ ਅਤੇ ਪਹਾੜੀ ਰਾਜੇ ਉਸ ਉੱਤੇ ਕਾਬਜ਼ ਹੋ ਗਏ। ਅਨੰਦਪੁਰ ਸਾਹਿਬ ਤੇ ਉਹਨਾਂ ਕਬਜ਼ਾ ਕਰ ਲਿਆ। ਮਹਾਕਵੀ ਸੰਤੋਖ ਸਿੰਘ ਜੀ ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਭਾਈ ਗੁਰਬਖਸ਼ ਸਿੰਘ ਉਦਾਸੀ ਜੀ ਨੂੰ ਸੇਵਾ ਮਿਲਣ ਹਿੱਤ ਇਸ ਤਰ੍ਹਾਂ ਕੁਝ ਲਿਖਦੇ ਹਨ। ਸੇਵਾ ਹਿਤ ਗੁਰਬਖਸ਼ ਸਾਧ ਤਹਿ, ਆਪ ਗੁਰੂ ਥਿਰ ਕਰ ਤਹਿ ਗਏ। ਤਵਾਰੀਖ ਗੁਰੂ ਖਾਲਸਾ ਵਿੱਚ ਗਿਆਨੀ ਗਿਆਨ ਸਿੰਘ ਲਿਖਦੇ ਹਨ ਕਿ ਅਨੰਦਪੁਰ ਸਾਹਿਬ ਛੱਡਣ ਤੋਂ ਬਾਅਦ ਕਈ ਸਾਲਾਂ ਤੱਕ ਇਹ ਸ਼ਹਿਰ ਉੱਜੜਿਆ ਰਿਹਾ। ਜਦੋਂ ਸਿੱਖ ਮਿਸਲਾਂ ਦਾ ਸਮਾਂ ਆਇਆ, ਉਦੋਂ ਜਾ ਕੇ ਇਹਨਾਂ ਕਿਲ੍ਹਿਆਂ ਦੀ ਮੁੜ ਉਸਾਰੀ ਅਤੇ ਸੇਵਾ ਵੱਡੇ ਪੱਧਰ ਤੇ ਹੋਈ। ਮੈਕਾਲਿਫ ਮੈਕਸ ਆਰਥਰ, ਇੱਕ ਅੰਗਰੇਜ਼ ਹਿਸਟੋਰੀਅਨ, ਲਿਖਦਾ ਹੈ, ਮੁਗਲ ਪ੍ਰਸ਼ਾਸਨ ਨੇ ਅਨੰਦਪੁਰ ਸਾਹਿਬ ਦੀ ਜ਼ਮੀਨ ਨੂੰ ਜ਼ਬਤ ਕਰ ਲਿਆ, ਪਰ ਸਿੱਖ ਅਥਾਹ ਸ਼ਰਧਾ ਕਾਰਨ ਜੰਗਲਾਂ ਵਿੱਚ ਰਹਿੰਦਿਆਂ ਵੀ ਇੱਥੇ ਨਤਮਸਤਕ ਹੁੰਦੇ ਰਹਿੰਦੇ ਸਨ। ਰਤਨ ਸਿੰਘ ਭੰਗੂ ਪ੍ਰਾਚੀਨ ਪੰਥ ਪ੍ਰਕਾਸ਼ ਦੇ ਵਿੱਚ ਇਸ ਲੁੱਟਮਾਰ ਨੂੰ ਬਿਆਨ ਕਰਦੇ ਹਨ। ਉਹ ਲਿਖਦੇ ਹਨ, ਤੁਰਕਨ ਕਸਮਾਂ ਸਭੈ ਗਵਾਈ, ਫੌਜਾਂ ਪਿੱਛੇ ਉੱਠ ਧਾਈ ਆਈ। ਲੂਟ ਮਾਰ ਤਿਨ ਬਹੁਤ ਮਚਾਈ, ਪੁਰ ਆਨੰਦ ਕੋ ਦੇਨ ਜਲਾਈ। ਬੰਸਾਵਲੀਆਂ ਦਸਾਂ ਪਾਤਸ਼ਾਹੀਆਂ ਦੇ ਵਿੱਚ ਕੇਸਰ ਸਿੰਘ ਛਿੱਬਰ ਲਿਖਦੇ ਹਨ, ਦੁਸ਼ਮਣ ਨੇ ਕਿਲ੍ਹਿਆਂ ਨੂੰ ਇਸ ਲਈ ਢਾਹਿਆ ਤਾਂ ਜੋ ਸਿੱਖਾਂ ਦਾ ਮਰਕਜ਼, ਭਾਵ ਸਿੱਖਾਂ ਦਾ ਇਹ ਕੇਂਦਰੀ ਸਥਾਨ ਖਤਮ ਹੋ ਜਾਵੇ। ਮੁਗਲਾਂ ਤੇ ਪਹਾੜੀ ਰਾਜਿਆਂ ਨੇ ਬਹੁਤ ਕਹਿਰ ਢਾਇਆ, ਆਪਣੇ ਕਬਜ਼ੇ ਵਿੱਚ ਅਨੰਦਪੁਰ ਸਾਹਿਬ ਨੂੰ ਲਿਆ। ਇਸ ਸਮੇਂ ਕਹਿਲੂਰ ਦਾ ਰਾਜਾ ਅਜਮੇਰ ਚੰਦ ਸੀ, ਜਿਸ ਨੇ ਕਿ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ। ਪਰ ਜ਼ੁਲਮ ਦੀ ਇੰਤਹਾ ਹੋ ਜਾਂਦੀ ਹੈ, ਅੱਤ ਕਹਿੰਦੇ ਖੁਦਾ ਦਾ ਵੈਰ ਹੈ। ਤੇ ਜਦੋਂ ਇਹ ਸਾਰੀਆਂ ਘਟਨਾਵਾਂ ਤੋਂ ਬਾਅਦ ਤਕਰੀਬਨ 5 ਸਾਲ ਬਾਅਦ 1710 ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਪੰਜਾਬ ਆਉਂਦੇ ਆ, ਤਾਂ ਬਾਬਾ ਬੰਦਾ ਸਿੰਘ ਬਹਾਦਰ ਅਨੰਦਪੁਰ ਸਾਹਿਬ ਆਉਂਦੇ। ਬਾਬਾ ਬੰਦਾ ਸਿੰਘ ਬਹਾਦਰ ਨੇ ਕਹਿਲੂਰ ਬਿਲਾਸਪੁਰ ਤੇ ਹਮਲਾ ਕੀਤਾ, ਜਿੱਥੇ ਕਿ ਅਜਮੇਰ ਚੰਦ ਕਾਬਜ਼ ਸੀ। ਅਜਮੇਰ ਚੰਦ ਨੂੰ ਸਬਕ ਸਿਖਾਇਆ ਗਿਆ। ਪ੍ਰਾਚੀਨ ਪੰਥ ਪ੍ਰਕਾਸ਼ ਅਤੇ ਤਵਾਰੀਖ ਗੁਰੂ ਖਾਲਸਾ ਅਨੁਸਾਰ ਬਾਬਾ ਬੰਦਾ ਸਿੰਘ ਬਹਾਦਰ ਨੇ ਅਨੰਦਪੁਰ ਸਾਹਿਬ ਦੇ ਗੁਰਸਥਾਨਾਂ ਨੂੰ ਨਮਸਕਾਰ ਕੀਤੀ, ਗੁਨਾਹਗਾਰਾਂ ਨੂੰ ਸਜ਼ਾ ਦਿੱਤੀ। ਉਹਨਾਂ ਦੇ ਜਾਣ ਤੋਂ ਬਾਅਦ ਸਿੱਖਾਂ ਦਾ ਉੱਥੇ ਆਉਣਾ ਜਾਣਾ ਹੋਰ ਵੱਧ ਗਿਆ। ਅਜਮੇਰ ਚੰਦ ਸਥਾਨਕ ਰੰਗੜ ਤੇ ਗੁੱਜਰ ਇਹਨਾਂ ਸਾਰਿਆਂ ਨੂੰ ਸਜ਼ਾ ਦਿੱਤੀ ਗਈ। ਅਜਮੇਰ ਚੰਦ ਜੰਗ ਹਾਰ ਕੇ ਭੱਜ ਗਿਆ ਤੇ ਉਸ ਤੋਂ ਪਿੱਛੋਂ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਤਕਰੀਬਨ 5 ਸਾਲ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਵੱਲੋਂ ਕੇਸਰੀ ਨਿਸ਼ਾਨ ਝੁਲਾਇਆ ਗਿਆ ਅਤੇ ਸਥਾਨਕ ਲੋਕਾਂ ਦਾ ਇਹ ਕਹਿਣਾ ਸੀ ਕਿ ਹੁਣ ਖਾਲਸੇ ਦਾ ਰਾਜ ਆ ਗਿਆ ਹੈ। ਇਹ ਸਾਰੀਆਂ ਘਟਨਾਵਾਂ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਨੇ ਉੱਥੇ ਮੁੜ ਉਸਾਰੀ ਕਿਸੇ ਕਿਲ੍ਹਿਆਂ ਦੀ ਜਾਂ ਗੁਰਸਥਾਨਾਂ ਦੀ ਨਹੀਂ ਕਰਵਾਈ। ਹਾਲਾਂਕਿ ਇੱਥੇ ਭਾਈ ਗੁਰਬਖਸ਼ ਸਿੰਘ ਸਾਧੂ ਇਸੇ ਤਰ੍ਹਾਂ ਕਾਇਮ ਸਨ, ਸੇਵਾ ਨਿਭਾ ਰਹੇ ਸਨ ਧਾਰਮਿਕ ਤੌਰ ਤੇ, ਪਰ ਫੌਜੀ ਸ਼ਕਤੀ ਅਤੇ ਰਾਜਨੀਤਿਕ ਕੇਂਦਰ ਉਹ ਹਮੇਸ਼ਾ ਇਹਨਾਂ ਸਾਲਾਂ ਦੇ ਵਿੱਚ ਪਹਾੜੀ ਰਾਜੇ ਅਤੇ ਮੁਗਲ ਹੀ ਰਹੇ। ਇਸ ਤੋਂ ਬਾਅਦ 1760 ਦੇ ਵਿੱਚ ਸਿੱਖ ਮਿਸਲਾਂ ਦਾ ਦੌਰ ਆਉਂਦਾ। ਸਿੱਖ ਮਿਸਲਾਂ ਇਹਨਾਂ ਨੂੰ ਕਿਵੇਂ ਚੜ੍ਹਦੀਆਂ ਨੇ, ਸਿੱਖ ਮਿਸਲਾਂ ਕਿਵੇਂ ਅਨੰਦਪੁਰ ਸਾਹਿਬ ਆਉਂਦੀਆਂ ਨੇ ਅਤੇ ਸਿੱਖ ਮਿਸਲਾਂ ਕਿਵੇਂ ਰਾਜੇ ਅਜਮੇਰ ਚੰਦ ਦੇ ਵੰਸ਼ਜਾਂ ਨੂੰ ਸਬਕ ਸਿਖਾਉਂਦੀਆਂ ਨੇ ਅਤੇ ਕਿਸ ਤਰ੍ਹਾਂ ਉਹ ਕਿਲ੍ਹੇ ਦੀ ਉਸਾਰੀ ਮੁੜ ਕਰਵਾਉਂਦੇ ਨੇ, ਕਿਸ ਤਰ੍ਹਾਂ ਭਾਈ ਗੁਰਬਖਸ਼ ਸਿੰਘ ਜੀ ਉਦਾਸੀ ਸਾਧੂ ਬਹੁਤ ਬਿਰਧ ਹੋ ਚੁੱਕੇ ਸਨ ਅਤੇ ਫਿਰ ਉਹ ਰਾਜਨੀਤਿਕ ਕੇਂਦਰ ਅਤੇ ਫੌਜੀ ਸ਼ਕਤੀ ਸਿੱਖ ਮਿਸਲਾਂ ਕਿਸ ਨੂੰ ਸੌਂਪ ਕੇ ਜਾਂਦੀਆਂ ਹਨ। ਇਹ ਸਾਰੀਆਂ ਗੱਲਾਂ ਤੇ ਵਿਚਾਰ ਚਰਚਾ ਅਸੀਂ ਅਗਲੀ ਵੀਡੀਓ ਦੇ ਵਿੱਚ ਜ਼ਰੂਰ ਕਰਾਂਗੇ। ਕੁਝ ਸਤਰਾਂ ਭਾਈ ਰਤਨ ਸਿੰਘ ਭੰਗੂ ਜੋ ਆਪਣੇ ਪ੍ਰਾਚੀਨ ਪੰਥ ਪ੍ਰਕਾਸ਼ ਦੇ ਵਿੱਚ ਸਿੱਖ ਮਿਸਲਾਂ ਦੀ ਚੜ੍ਹਤ ਬਾਰੇ ਲਿਖਦੇ ਹਨ, ਅਨੰਦਪੁਰ ਸਾਹਿਬ ਜਦੋਂ ਆਉਂਦੀਆਂ ਨੇ ਉਹ ਲਿਖਦੇ ਹਨ: ਕਹਿਲੂਰੀਏ ਫਿਰ ਸਿਰ ਚੁੱਕਿਓ, ਗੁਰ ਕੀ ਧਰਤੀ ਮੱਲ, ਜੱਸਾ ਸਿੰਘ ਤਉ ਚੜ੍ਹ ਗਇਓ, ਕਰਨੇ ਕੋ ਸਭ ਹੱਲ। ਅੱਗੇ ਉਹ ਲਿਖਦੇ ਨੇ, ਸਭ ਮਿਸਲਨ ਮਿਲ ਮਤੋ ਪਕਾਇਓ, ਚਲੋ ਅਨੰਦਪੁਰ ਹੋਲਾ ਆਇਓ। ਸਾਥ ਜੱਸਾ ਸਿੰਘ ਆਹਲੂਵਾਲੀਆ, ਜਿਨ ਜਮ ਕੇ ਦੰਤ ਉਖਾਲੀਆ। ਕਹਿਲੂਰੀਏ ਕੋ ਭੇਜਿਓ ਸੁਨੇਹਾ, ਅਬ ਤੁਮ ਤਜੋ ਸਭੀ ਕੁਟੇਹਾ। ਗੁਰ ਕੀ ਜ਼ਮੀਨ ਸਭ ਦੇਵੋ ਛੋੜ, ਨਾ ਤੋ ਤੁਮਰੀ ਭੱਜੂ ਗੋੜ। ਇਸ ਸਾਰੇ ਸਿੱਖ ਮਿਸਲਾਂ ਦੇ ਵਰਤਾਰੇ ਬਾਰੇ, ਸਿੱਖ ਮਿਸਲਾਂ ਜਦੋਂ ਅਨੰਦਪੁਰ ਸਾਹਿਬ ਆਉਂਦੀਆਂ ਨੇ, ਕਿਸ ਤਰ੍ਹਾਂ ਉਹ ਕਹਿਲੂਰੀਆਂ ਨੂੰ ਸਬਕ ਸਿਖਾਉਂਦੇ ਨੇ, ਸਭ ਕਹਿਲੂਰੀਆਂ ਨੂੰ ਉਹ ਕੀ ਸਜ਼ਾ ਦਿੰਦੇ ਨੇ, ਕਿਸ ਤਰ੍ਹਾਂ ਉਹ ਕਿਲ੍ਹਿਆਂ ਦੀ ਉਸਾਰੀ ਦੁਬਾਰਾ ਕਰਾਉਂਦੇ ਨੇ, ਕਿਸ ਨੂੰ ਉਹ ਰਾਜਨੀਤਿਕ ਸ਼ਕਤੀ ਅਤੇ ਫੌਜੀ ਸ਼ਕਤੀ ਸੰਭਾਲ ਕੇ ਜਾਂਦੇ ਨੇ, ਇਸ ਸਾਰੀ ਗੱਲ ਦੀ ਵਿਚਾਰ ਚਰਚਾ ਅਸੀਂ ਅਗਲੀ ਵੀਡੀਓ ਦੇ ਵਿੱਚ ਜ਼ਰੂਰ ਕਰਾਂਗੇ। ਇੰਨੀ ਸੇਵਾ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।